ਸਤਿ ਸ੍ਰੀ ਅਕਾਲ ਜੀ ਦੋਸਤੋ, ਮੈਂ ਮਨਪ੍ਰੀਤ ਸਿੰਘ, ਕੰਪਿਊਟਰ ਟੀਚਰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕੰਪਿਊਟਰ ਦੇ ਇੱਕ ਹਾਰਡਵੇਅਰ ਡਿਵਾਈਸ ਦੇ ਬਾਰੇ, ਜਿਸ ਤੋਂ ਬਗੈਰ ਅਸੀਂ ਕੰਪਿਊਟਰ ਦੀ ਤੁਲਨਾ ਵੀ ਨਹੀਂ ਕਰ ਸਕਦੇ। ਸੋ ਕੰਪਿਊਟਰ ਇਸ ਤੋਂ ਬਗੈਰ ਕੰਮ ਨਹੀਂ ਕਰ ਸਕਦਾ। ਇਸ ਦਾ ਨਾਮ ਹੈ ਜੀ ਕੀਬੋਰਡ। ਇਹ ਇੱਕ ਇਨਪੁਟ ਡਿਵਾਈਸ ਹੈ। ਇਸ ਦੀਆਂ ਬਹੁਤ ਸਾਰੀਆਂ ਟਾਈਪਸ ਆਉਂਦੀਆਂ ਨੇ, ਪਰ ਜੇਕਰ ਅਸੀਂ ਇੰਡੀਆ ਦੀ ਮਾਰਕੀਟ ਦੇ ਵਿੱਚ ਗੱਲ ਕਰੀਏ ਤਾਂ ਇਹ ਦੋ ਤਰ੍ਹਾਂ ਦੇ ਆਉਂਦੇ ਨੇ। ਇੱਕ ਹੁੰਦਾਗਾ ਸਟੈਂਡਰਡ ਕੀਬੋਰਡ, ਦੂਸਰਾ ਹੁੰਦਾਗਾ ਮਲਟੀਮੀਡੀਆ ਕੀਬੋਰਡ। ਜੋ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਉਸ ਨੂੰ ਅਸੀਂ ਮਲਟੀਮੀਡੀਆ ਕੀਬੋਰਡ ਕਹਿੰਦੇ ਹਾਂ। ਮਲਟੀਮੀਡੀਆ ਕੀਬੋਰਡ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਇਸ ਦੇ ਉੱਪਰ ਬਿਲਕੁਲ ਉੱਪਰ ਵਾਲੀ ਸਾਈਡ ਦੇ ਦੇ ਜੇ ਤੁਸੀਂ ਦੇਖ ਰਹੇ ਹੋ ਤਾਂ ਉੱਪਰ ਵਾਲੀ ਸਾਈਡ ਦੇ ਉੱਪਰ ਕੁਝ ਕੀਜ਼ ਦਿੱਤੀਆਂ ਹੁੰਦੀਆਂ ਨੇ, ਜਿਹੜੀਆਂ ਕਿ ਸਾਡੇ ਮਲਟੀਮੀਡੀਆ ਜਾਣੀ ਕਿ ਮਿਊਜ਼ਿਕ ਸਿਸਟਮ ਨੂੰ ਜਾਂ ਫਿਰ ਆਡੀਓ ਵੀਡੀਓ ਨੂੰ ਕੰਟਰੋਲ ਕਰਨ ਦਾ ਕੰਮ ਕਰਦੀਆਂ ਨੇ। ਇੱਕ ਕੀਬੋਰਡ ਦੇ ਉੱਪਰ ਇੱਕ ਸੌ ਚਾਰ ਤੋਂ ਲੈ ਕੇ ਇੱਕ ਸੌ ਅੱਠ ਕੀਜ਼ ਹੁੰਦੀਆਂ ਨੇ। ਕੀਜ਼ ਜੋ ਕਿ ਅਸੀਂ ਬਟਨ ਦੇਖ ਰਹੇ ਹਾਂ, ਇਹਨਾਂ ਨੂੰ ਕਿਹਾ ਜਾਂਦਾ ਹੈ। ਇਸੇ ਕਰਕੇ ਕੀ ਪਲੱਸ ਬੋਰਡ, ਇਸ ਨੂੰ ਕੀਬੋਰਡ ਦਾ ਨਾਮ ਦਿੱਤਾ ਗਿਆ ਹੈ। ਇਹ ਕਵਰਟੀ ਕੀਬੋਰਡ ਕਿਹਾ ਜਾਂਦਾ ਹੈ। ਕਵਰਟੀ ਕੀਬੋਰਡ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਇਸ ਦੇ ਉੱਪਰ ਜਿਹੜੀਆਂ ਕੀਜ਼ ਨੇ, ਤੁਸੀਂ ਦੇਖ ਰਹੇ ਹੋ Q W E R T Y, QWERTY keyboard ਇਸ ਲਈ ਇਸ ਨੂੰ ਕਿਹਾ ਜਾਂਦਾ ਹੈ ਕਿਉਂਕਿ ਇਸ ਦੇ ਉੱਪਰ ਜਿਹੜੀਆਂ ਇਹ ਕੀਜ਼ ਨੇ, ਲੈਟਰ ਕੀਜ਼ ਨੇ ਜਿਹੜੀਆਂ, ਉਹ ਕਵਰਟੀ ਦੇ ਸਟਾਈਲ ਨਾਲ ਸਟਾਰਟ ਹੁੰਦੀਆਂ ਨੇ। ਹਾਂਜੀ ਫਰੈਂਡ, ਜੇਕਰ ਅਸੀਂ ਇਸ ਦੀ ਕਨੈਕਟੀਵਿਟੀ ਦੀ ਗੱਲ ਕਰੀਏ ਤਾਂ ਇਹ ਵਾਇਰ ਵਾਲਾ ਜਾਣੀ ਕਿ ਤਾਰ ਵਾਲਾ ਕੀਬੋਰਡ ਹੈ। ਇਸ ਨੂੰ ਅਸੀਂ ਕਨੈਕਟ ਕਰਨ ਦੇ ਲਈ ਇਸ ਤਰ੍ਹਾਂ ਦੀ ਵਾਇਰ, U S B wire ਦੀ ਵਰਤੋਂ ਕਰਾਂਗੇ, ਪਰ ਇਹ ਵਾਇਰਲੈਸ ਵੀ ਹੋ ਸਕਦਾ, ਜੋ ਕਿ ਰੇਂਜ ਦੇ ਥਰੂ ਕੀਬੋਰਡ ਜੁੜਦਾ ਹੈ ਸਾਡੇ ਕੰਪਿਊਟਰ ਸਿਸਟਮ ਦੇ ਨਾਲ। ਇਸ ਦੀਆਂ ਜਿਹੜੀਆਂ ਕੀਜ਼ ਨੇ, ਉਹ ਉਹਨਾਂ ਦਾ ਵਰਗੀਕਰਨ ਅਲੱਗ ਤਰੀਕੇ ਨਾਲ ਕੀਤਾ ਗਿਆ ਹੈ। ਉਸ ਦੇ ਬਾਰੇ ਅਸੀਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਬਾਅਦ ਦੇ ਵਿੱਚ। ਪਹਿਲਾਂ ਅਸੀਂ ਇਸ ਦੇ ਆਕਾਰ ਦੀ ਜੇਕਰ ਗੱਲ ਕਰਦੇ ਹਾਂ ਤਾਂ ਇਸ ਦਾ ਆਕਾਰ ਜੋ ਹੈ ਉਹ ਰੈਕਟੈਂਗਲ ਸ਼ੇਪ ਦੇ ਵਿੱਚ ਹੁੰਦਾਗਾ, ਯਾਨੀ ਕਿ ਆਇਤਕਾਰ ਹੁੰਦਾਗਾ, ਇੱਕ ਸਾਈਡ ਤੋਂ ਲੰਬਾ ਤੇ ਇੱਕ ਸਾਈਡ ਤੋਂ ਛੋਟਾ। ਹੁਣ ਅਸੀਂ ਗੱਲ ਕਰਦੇ ਹਾਂ ਇਸ ਦੀਆਂ ਕੀਜ਼ ਦੀ, ਉਹਨਾਂ ਦਾ ਕਿੱਦਾਂ ਵਰਗੀਕਰਨ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਜਿਹੜੀਆਂ ਕੀਜ਼ ਆਉਂਦੀਆਂ ਨੇ, ਉਹ ਹੁੰਦੀਆਂ ਨੇ ਲੈਟਰ ਕੀਜ਼। ਲੈਟਰ ਕੀਜ਼ ਦੀ ਜੇਕਰ ਅਸੀਂ ਗੱਲ ਕਰੀਏ, A ਤੋਂ ਲੈ ਕੇ Z ਤੱਕ ਜਿਹੜੀਆਂ ਜਿੰਨੀਆਂ ਵੀ ਆ ਕੀਜ਼ ਨੇ, ਇਹਨਾਂ ਨੂੰ ਅਸੀਂ ਲੈਟਰ ਕੀਜ਼ ਕਹਿੰਦੇ ਹਾਂ। ਨੈਕਸਟ ਆਉਂਦੀ ਆ ਸਾਡੇ ਕੋਲੇ ਨੰਬਰ ਕੀਜ਼। ਨੰਬਰ ਕੀਜ਼ ਕਿਹੜੀਆਂ ਹੁੰਦੀਆਂ ਨੇ? ਜਿੱਦਾਂ ਕਿ ਐਸੇ ਇੱਥੇ ਲਿਖਿਆ ਹੋਇਆ ਤੁਸੀਂ ਦੇਖ ਸਕਦੇ ਹੋ, ਇੱਕ ਤੋਂ ਲੈ ਕੇ ਨੌਂ ਤੱਕ ਜ਼ੀਰੋ ਜੋ ਕਿ ਲਿਖਿਆ ਹੋਇਆਗਾ, ਤਾਂ ਇਹ ਸਾਰੀਆਂ ਨੰਬਰ ਕੀਜ਼ ਹੁੰਦੀਆਂ ਨੇ। ਉਸ ਤੋਂ ਬਾਅਦ ਕੀਜ਼ ਦੀ ਗੱਲ ਆਉਂਦੀ ਹੈ ਫੰਕਸ਼ਨ ਕੀਜ਼। F one ਤੋਂ ਲੈ ਕੇ F ਬਾਰਾਂ ਤੱਕ ਇੱਥੇ ਕੀਜ਼ ਹੁੰਦੀਆਂ ਨੇ, ਜਿਹੜੀਆਂ ਕਿ ਅਲੱਗ-ਅਲੱਗ ਫੰਕਸ਼ਨ ਦਾ ਕੰਮ ਕਰਦੀਆਂ ਨੇ। ਠੀਕ ਹੈ, ਅਲੱਗ-ਅਲੱਗ ਕੰਮਸ ਦੇ ਲਈ ਇਹਨਾਂ ਨੂੰ ਯੂਜ਼ ਕੀਤਾ ਜਾਂਦਾ। ਇਹ ਹੁੰਦੀਆਂ ਨੇ ਜੀ ਫੰਕਸ਼ਨ ਕੀਜ਼। ਨੈਕਸਟ ਆ ਜਾਂਦੀਆਂ ਸਾਡੇ ਕੋਲੇ ਨੈਵੀਗੇਸ਼ਨ ਕੀਜ਼।
ਨੈਵੀਗੇਸ਼ਨ ਕੀਜ਼ ਕਿਹੜੀਆਂ ਹੁੰਦੀਆਂ ਨੇ, ਉਹਨਾਂ ਬਾਰੇ ਗੱਲ ਕਰਦੇ ਹਾਂ। ਜੇਕਰ ਅਸੀਂ ਰਾਈਟ ਸਾਈਡ ਤੇ ਦੇਖਾਂਗੇ ਕੀਬੋਰਡ ਦੇ, ਤਾਂ ਤੁਹਾਡੇ ਕੋਲ ਇੱਥੇ ਚਾਰ ਐਰੋਜ਼ ਨੇ, ਅਪ, ਡਾਊਨ, ਠੀਕ ਹੈ, ਲੈਫਟ, ਰਾਈਟ। ਉੱਪਰ ਵੀ ਦੇਖ ਸਕਦੇ ਹੋ, ਹੋਮ ਕੀ ਆ ਜਾਂਦੀ ਹੈ, page up, page down, end key। ਤਾਂ ਇਹ ਸਾਰੀਆਂ ਨੈਵੀਗੇਸ਼ਨ ਕੀਜ਼ ਹੁੰਦੀਆਂ ਨੇ। ਹਾਂਜੀ, ਅੱਗੇ ਗੱਲ ਕਰਦੇ ਹਾਂ ਅਸੀਂ ਜਿਹੜੀਆਂ ਸਪੈਸ਼ਲ ਕੀਜ਼ ਦੇ ਬਾਰੇ ਵਿੱਚ। ਸਪੈਸ਼ਲ ਕੀਜ਼ ਕਿਹੜੀਆਂ ਹੁੰਦੀਆਂ ਨੇ? ਸਭ ਤੋਂ ਪਹਿਲਾਂ escape key, tab key, window key, space bar key, enter key, back space, ਜਾਂ ਫਿਰ ਅਸੀਂ print screen, insert, delete, pause and break। ਇਹ ਜਿਹੜੀਆਂ ਕੀਜ਼ ਹੁੰਦੀਆਂ ਨੇ, ਇਹਨਾਂ ਨੂੰ ਅਸੀਂ ਸਪੈਸ਼ਲ ਕੀਜ਼ ਕਹਿੰਦੇ ਹਾਂ, ਠੀਕ ਹੈ ਜੀ। ਇਸ ਤੋਂ ਬਾਅਦ ਆਉਂਦੀਆਂ ਨੇ ਕੰਬੀਨੇਸ਼ਨ ਕੀਜ਼। ਕੰਬੀਨੇਸ਼ਨ ਜਿਹੜੀਆਂ ਕਿ ਕੱਲੀਆਂ ਕੋਈ ਕੰਮ ਨਹੀਂ ਕਰਦੀਆਂ, ਉਹਨਾਂ ਦੇ ਨਾਲ ਕੁਛ ਨਾ ਕੁਛ ਤੁਹਾਨੂੰ ਕੋਈ ਦੂਸਰੀ ਕੀ ਪ੍ਰੈਸ ਕਰਨੀ ਪਊਗੀ ਕੀਬੋਰਡ ਤੋਂ, ਜਿਹਦੇ ਵਿੱਚ ਕੰਟਰੋਲ, ਸ਼ਿਫਟ ਤੇ ਅਲਟ ਇਹ ਆ ਜਾਂਦੀਆਂ ਨੇ। ਇਹ ਇੱਧਰ ਵੀ ਹੁੰਦੀਆਂ ਨੇ ਕੀਬੋਰਡ ਦੇ, ਅਲਟ, ਕੰਟਰੋਲ ਤੇ ਸ਼ਿਫਟ, ਇਹ ਦੋ ਦੋ ਹੁੰਦੀਆਂ ਨੇ ਜੀ, ਠੀਕ ਹੈ। ਨੈਕਸਟ ਆਉਂਦੀਆਂ ਨੇ ਟੌਗਲ ਕੀਜ਼। ਟੌਗਲ ਕੀਜ਼ ਦੀ ਜੇ ਗੱਲ ਕਰੀਏ ਤਾਂ ਇਹਨਾਂ ਦੇ ਵਿੱਚ caps lock, scroll lock, num lock, ਇਹ ਤਿੰਨ ਕੀਜ਼ ਆਉਂਦੀਆਂ ਨੇ ਜੀ, ਜਿਨ੍ਹਾਂ ਨੂੰ ਅਸੀਂ ਟੌਗਲ ਕੀਜ਼ ਜਾਂ ਲੌਕਿੰਗ ਕੀ ਬੋਲਦੇ ਹਾਂ। ਇਸ ਤੋਂ ਬਾਅਦ ਜੇਕਰ ਅਸੀਂ ਸੱਜੇ ਸਾਈਡ ਤੇ ਜਦੋਂ ਅਸੀਂ ਦੇਖਦੇ ਹਾਂ ਤਾਂ ਸਾਡੇ ਕੋਲੇ ਇੱਕ ਐਦਾਂ ਦਾ ਕੀਬੋਰਡ ਬਣਿਆ ਹੋਇਆ ਹੈਗਾ, ਜਿਸ ਨੂੰ ਅਸੀਂ ਨੂਮੈਰਿਕ ਕੀਪੈਡ ਕਹਿੰਦੇ ਹਾਂ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।